ਸੁਣਿਓ, ਇੱਥੇ ਨਰਕ ਸਵਰਗ ਕਿੱਦਾਂ ਵੇਖੀਦਾ? ਹੋ ਕੰਮ ਟੱਪੇ ਜਾਪਦਾ, ਪੁੰਨ ਅਤੇ ਪਾਪ ਦਾ, ਤੇ ਪਾਪ ਦਾ। ਕੰਮ ਟੱਪੇ ਜਾਪਦਾ, ਪੁੰਨ ਅਤੇ ਪਾਪ ਦਾ, ਤੇ ਪਾਪ ਦਾ। ਹੁੰਦੇ ਵਿੱਚ ਦਰਗਾਹ ਦੇ ਹਿਸਾਬ ਨੇ, ਹੁੰਦੇ ਵਿੱਚ ਦਰਗਾਹ ਦੇ ਹਿਸਾਬ ਨੇ, ਇਹ ਮਨ ਦੇ ਭੁਲੇਖੇ ਈ ਆ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਇੱਕ ਮਾਂ ਦੀ ਕੁੱਖੋਂ ਧੀਆਂ ਜੰਮੀਆਂ ਸੀ ਦੋ, ਜੰਮੀਆਂ ਸੀ ਦੋ। ਚੁੰਨੀ ਚਾੜ੍ਹ ਤੋਰੀ ਜਿਹੜੀ ਮੌਜਾਂ ਲੁੱਟੇ ਉਹ, ਮੌਜਾਂ ਲੁੱਟੇ ਉਹ। ਸਾਡੇ ਘਰ ਦੋ ਧੀਆਂ ਜੰਮੀਆਂ, ਇੱਕ ਭੋਲੀ, ਇੱਕ ਚਲਾਕ। ਉਹ 50 ਲੱਖ ਦੀ ਗੱਡੀ ਤੇ ਯੂਨੀਵਰਸਿਟੀ ਪੜ੍ਹਨ ਜਾਣ ਡਈ। ਦਬਕੇ ਨਾਲ ਸਾਡੇ ਕੋਲ ਪੈਸੇ ਲੈਂਦੀ, ਦਬਕੇ ਨਾਲ ਕੰਮ ਕਰਾਉਂਦੀ। ਤੇ ਜਿਹੜੀ ਸਾਡੀ ਭੋਲੀ ਧੀ ਬੋਲਦੀ ਨਹੀਂ ਨਾ, ਉਹਨੂੰ ਪਟੋਕੀ ਮਾਰ ਕੇ, "ਚੱਲ ਬੌਕਰ ਫੇਰ, ਚੱਲ ਲੀਰਾਂ ਫੇਰ, ਚੱਲ ਡੰਗਰਾਂ ਨੂੰ ਪੱਠੇ ਪਾ।" ਐਦਾਂ। ਉਹ ਬੋਲਦੀ ਨਹੀਂ, ਕਰੀ ਜਾਂਦੀ ਕੰਮ। ਪੇਕੇ ਘਰ ਨਰਕ ਵੇਖਣ ਡਈ, ਸਹੁਰੇ ਘਰ ਗਈ, ਰਾਣੀ ਬਣਾ ਤਾ ਘਰ ਦੀ ਉਹਨਾਂ। ਤੇ ਜਿਹੜੀ ਧੀ ਚਲਾਕ ਸੀ ਸਾਡੀ, ਉਹ ਮੂੰਹ ਜ਼ੋਰ ਸਾਡੇ ਅੱਗੇ, ਸਾਡੇ ਅੱਗੇ ਵੱਧ ਘੱਟ ਬੋਲਦੀ। ਓਦਾਂ ਹੀ ਸਹੁਰੇ ਬੋਲਣ ਲੱਗੀ, ਅਗਲਿਆਂ ਨਾਲ ਹੀ ਤਲਾਕ ਦੇ ਕੇ ਘਰ। ਪੇਕੇ ਘਰ ਸਵਰਗ ਵੇਖਿਆ, ਸਹੁਰੇ ਘਰ ਜਾ ਕੇ ਨਰਕ ਵੇਖਿਆ, ਉਹਨਾਂ ਨੇ ਕੱਢ ਤੀ। ਕੀ ਸੁਣਿਓ? ਇੱਕ ਮਾਂ ਦੀ ਕੁੱਖੋਂ ਧੀਆਂ ਜੰਮੀਆਂ ਸੀ ਦੋ, ਜੰਮੀਆਂ ਸੀ ਦੋ। ਚੁੰਨੀ ਚਾੜ੍ਹ ਤੋਰੀ ਜਿਹੜੀ ਮੌਜਾਂ ਲੁੱਟੇ ਉਹ, ਮੌਜਾਂ ਲੁੱਟੇ ਉਹ। ਜਿਹਨੂੰ ਦਿੱਤਾ ਲੋਹੜਿਆਂ ਦਾ ਦਾਜ ਮਾਪਿਆਂ, ਦਾਜ ਮਾਪਿਆਂ। ਜਿਹਨੂੰ ਦਿੱਤਾ ਲੋਹੜਿਆਂ ਦਾ ਦਾਜ ਮਾਪਿਆਂ, ਉਹ ਮੁੜ ਬੈਠੀ ਪੇਕੇ ਹੀ ਆ, ਪੇਕੇ ਹੀ ਆ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ
ਇੱਥੇ ਹੀ ਆ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਇੱਕ ਪਾਸੇ ਪੁੱਤ ਇਕੱਠ ਕਰਦੇ ਪਿਓ ਦਾ, ਤੇ ਪਿਓ ਦਾ। ਸਾਰਾ ਦਿਨ ਲੰਗਰ ਬਈ ਚੱਲੇ ਦੇਸੀ ਘਿਓ ਦਾ, ਦੇਸੀ ਘਿਓ ਦਾ। ਉਹ ਕਿਹੜੇ ਪੁੱਤ ਆ ਜਿਨ੍ਹਾਂ ਦੀ ਔਲਾਦ ਨੇਕ ਆ?
ਤੇ ਜਿਨ੍ਹਾਂ ਦੀ ਔਲਾਦ ਗੰਦੀ ਆ, ਉਹ ਮਾਂ ਪਿਓ ਕਿੱਦਾਂ ਜਾਂਦੇ ਆ? ਸੁਣਿਓ। ਇੱਕ ਪਾਸੇ ਪੁੱਤ ਇਕੱਠ ਕਰਦਾ ਪਿਓ ਦਾ, ਕਰਦਾ ਪਿਓ ਦਾ, ਸਾਰਾ ਦਿਨ ਲੰਗਰ ਬਈ ਚੱਲੇ ਦੇਸੀ ਘਿਓ ਦਾ, ਚੱਲੇ ਦੇਸੀ ਘਿਓ ਦਾ। ਬੜੇ ਪਿਓ ਨੇ ਬਈ ਜਿਨ੍ਹਾਂ ਨੇ ਜਵਾਨ ਪੁੱਤਾਂ ਦੇ ਓਏ ਸਿਵੇ ਸੇਕੇ ਆ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ
ਇੱਥੇ ਹੀ ਆ।
ਜਿਹਨੂੰ ਕਹਿੰਦੇ ਨੇ
ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਜਿਹੜੇ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜੇ ਉਹਨਾਂ ਨੂੰ ਭੁੱਲਦੇ ਆ, ਕੀ ਹੁੰਦਾ ਉਹਨਾਂ ਨੂੰ? ਸੁਣਿਓ। ਭੁੱਲ ਬੈਠਾ ਰੱਬ ਨੂੰ ਮੈਂ ਬੜਾ ਹੀ ਪਛਤਾਉਂਦਾ ਸੀ, ਮੌਤ ਨਾਲੋਂ ਭੈੜੀ ਮੈਂ ਤਾਂ ਜ਼ਿੰਦਗੀ ਬਿਤਾਉਂਦਾ ਸੀ, ਬਿਤਾਉਂਦਾ ਸੀ। ਭੁੱਲ ਬੈਠਾ ਰੱਬ ਨੂੰ ਮੈਂ ਬੜਾ ਹੀ ਪਛਤਾਉਂਦਾ ਸੀ, ਮੌਤ ਨਾਲੋਂ ਭੈੜੀ ਮੈਂ ਤਾਂ ਜ਼ਿੰਦਗੀ ਬਿਤਾਉਂਦਾ ਸੀ। ਕਿਤੋਂ ਮਿਲੀ ਨਾ ਹੈ ਲੋਕੋ ਮੈਨੂੰ ਸ਼ਾਂਤੀ, ਕਿਤੋਂ ਮਿਲੀ ਨਾ ਹੈ ਲੋਕੋ ਮੈਨੂੰ ਸ਼ਾਂਤੀ, ਮੈਂ ਥਾਂ ਥਾਂ ਮੱਥੇ ਟੇਕੇ ਆ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ
ਇੱਥੇ ਹੀ ਆ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਉਹ ਧੀਆਂ ਮਾਰ ਕੇ ਜੋ ਕੁੱਖਾਂ ਵਿੱਚੋਂ ਪੁੱਤ ਭਾਲਦੇ, ਭਾਲਦੇ, ਇੰਜ ਮਿਲਦੇ ਨਹੀਂ ਪੁੱਤ ਹੈ ਸਰਵਣ ਨਾਲ ਦੇ, ਸਰਵਣ ਨਾਲ ਦੇ। ਅੱਜ ਆਹ ਜਿਹੜੇ ਹਾਲਾਤ ਚੱਲ ਰਹੇ ਆ, ਸਭ ਤੋਂ ਵੱਧ ਮਾਂ ਪਿਓ ਨੂੰ ਮੋਹ ਕੌਣ ਕਰਦਾ? ਧੀ। ਉਹ ਧੀ, ਅਸੀਂ ਧੀਆਂ ਦੇ ਖਿਲਾਫ ਵੀ ਬੋਲਦੇ ਆਂ। ਮੈਂ, ਸਾਡੇ ਬੇਟੇ ਰੰਧਾਵਾ ਬ੍ਰਦਰ ਹੈ, ਰੰਮੀ ਪ੍ਰਿੰਸ, ਮੇਰੇ ਵੱਡੇ ਵੀਰ ਜਸਵੰਤ ਸਿੰਘ ਰੰਧਾਵਾ, ਉਹਦੇ ਬੇਟੇ, ਪਿਆਰ ਮੈਨੂੰ ਜ਼ਿਆਦਾ ਕਰਦੇ ਆ, ਮੇਰੇ ਪੁੱਤ। ਅਸੀਂ ਤਿੰਨੇ ਹੀ ਇਹ ਚੀਜ਼ਾਂ ਗਾਉਂਦੇ ਆਂ, ਧੀਆਂ ਦੇ ਖਿਲਾਫ ਵੀ, ਧੀਆਂ ਦੇ ਹੱਕ 'ਚ ਵੀ, ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਸਾਰੀਆਂ ਧੀਆਂ ਇੱਕੋ ਜਿਹੀਆਂ ਨਹੀਂ। ਅੱਜ ਵੀ ਉਹ ਧੀਆਂ ਹੈਗੀਆਂ ਨੇ ਜਿਹੜੀਆਂ ਆਪਣੇ ਪਿਓ ਦੀ ਇੱਜ਼ਤ ਨੂੰ, ਆਪਣੇ ਭਰਾਵਾਂ ਦੀ ਇੱਜ਼ਤ ਨੂੰ ਡੋਲੀ 'ਚ ਬਹਿ ਕੇ ਲੈ ਕੇ ਜਾਂਦੀਆਂ, ਸਹੁਰੇ ਘਰ ਜਾ ਕੇ ਪਿਓ ਦੀ, ਭਰਾਵਾਂ ਦੀ ਪੱਗ ਨੂੰ, ਸਹੁਰੇ ਦੀ ਪੱਗ ਨੂੰ, ਦਿਓਰਾਂ ਜੇਠਾਂ ਦੀ ਪੱਗ ਨੂੰ ਲਾਜ ਨਹੀਂ ਲੱਗਣ ਦਿੰਦੀਆਂ। ਤੇ ਮੁੜ ਕੇ ਅੰਤਮ ਸਥਾਨ ਤੇ ਜਾਂਦੀਆਂ ਮੜ੍ਹੀਆਂ ਕਬਰਾਂ 'ਚ, ਉਹ ਵੀ ਧੀਆਂ ਹੈਗੀਆਂ ਅੱਜ ਵੀ।
ਤੇ ਅਸੀਂ ਪੁੱਤ ਲੱਭਦੇ ਫਿਰਦੇ ਆਂ। ਇੱਕ ਅੱਜ ਆ ਬੜੀ ਵਧੀਆ ਖੇਡ ਸ਼ੁਰੂ ਕਰ ਲਈ ਆਪਾਂ ਪੰਜਾਬੀਆਂ ਨੇ, ਇੱਕੋ ਹੀ ਪੁੱਤ ਲੈਣਾ, ਇੱਕੋ ਹੀ ਬੱਚਾ ਜੰਮਣਾ ਬਸ। ਉਹ ਮੁੜ ਕੇ ਗੋਡਾ ਫੇਰਨਾ ਹੁੰਦਾ, ਵੱਡਾ ਹੋ ਕੇ ਨਾ, ਫਿਰ ਗੋਡਾ ਫੇਰਨਾ ਹੁੰਦਾ ਵੀ ਆ ਲਓ ਇਹਨਾਂ ਹੋਰ, ਕਿਉਂਕਿ ਜਿਹੜੇ ਔਲਾਦ ਹੁੰਦੀ ਆ ਨਾ, ਉਹ ਮਾਂ ਪਿਓ ਦੀਆਂ ਆਂਦਰਾਂ ਹੁੰਦੀਆਂ। ਜਿੰਨਾ ਮਰਜ਼ੀ ਸਾਨੂੰ ਜੁੱਤੀ ਫੇਰਨ, ਕੁੱਟਣ, ਮਾਰਨ, ਜਿਹੜੀ ਜਾਇਦਾਦ ਆ, ਅਸੀਂ ਬੇਗਾਨੇ ਨੂੰ ਦਿੰਦੇ ਹੀ ਨਹੀਂ, ਉਹਦੇ ਨਾਂ ਲਾ ਕੇ ਜਾਂਦੇ ਆਂ, ਕਿਉਂਕਿ ਸਾਡਾ ਖੂਨ ਹੁੰਦਾ। ਉਹਨੂੰ ਪਤਾ ਹੁੰਦਾ, ਇਹਨਾਂ ਨਾਲ ਜਿਹੜੇ ਮਰਜ਼ੀ ਹਾਲਾਤ ਬਣਾ ਦਾਂ ਇਹਨਾਂ ਦੇ, ਇਹ ਜਾਇਦਾਦ ਮੈਨੂੰ ਹੀ ਮਿਲਣੀ ਹੈ। ਜਿੰਨਾ ਮਰਜ਼ੀ ਅਸੀਂ ਕਹੀਏ, ਉਹ ਤੁਹਾਡਾ ਬੇੜਾ ਗਰਕ ਜਾਊ, ਮੈਂ ਗੁਰਦੁਆਰਾ ਸਾਹਿਬ ਦੇ ਨਾਂ ਲਵਾ ਦੇਣੀ ਜੇ, ਐਂ ਕਰ ਦੂੰ ਓਏ, ਓਂ ਕਰ ਦੂੰ, ਉਹਨਾਂ ਨੂੰ ਪਤਾ ਹੁੰਦਾ ਵੀ ਇਹਨੇ ਕੱਖ ਨਹੀਂ ਕਰਨਾ, ਸਾਨੂੰ ਦੇਣੀ ਇਹਨੇ। ਇੱਕ ਪੁੱਤ ਨਾਲ ਰੱਬ ਨਾ ਕਰੇ ਕੋਈ ਹਾਦਸਾ ਵਾਪਰ ਜੇ, ਕੀ ਕਰਾਂਗੇ ਆਪਾਂ? ਉਹ ਦੋ ਤਿੰਨ ਪੁੱਤ ਜੰਮਿਆ ਕਰੋ। ਪਹਿਲੋਂ ਸੱਤ ਸੱਤ ਪੁੱਤ ਹੁੰਦੇ ਸੀ, ਸਾਡੇ ਦਾਦੇ ਪੜਦਾਦੇ ਜੰਮਦੇ ਹੁੰਦੇ। ਆ ਸਾਡੇ ਪਿਓ ਨੇ, ਅਸੀਂ ਤਿੰਨ ਭਰਾ, ਚਾਰ ਭੈਣਾਂ, ਸੱਤ ਜੀ ਜੰਮ ਤੇ। ਇੱਕ ਅੱਧਾ ਗਾਂਹ ਪਿਛਾਂਹ ਵੀ ਹੋ ਜੇ, ਬਾਕੀ ਤਾਂ ਹੈਗੇ ਨਾ। ਤੇ ਜੇ ਹੋਵੇ ਇੱਕੋ, ਫੇਰ ਆਪਾਂ ਜਹਾਨ ਤੋਂ ਖਾਲੀ ਜਾਣਾ, ਮਗਰ ਨਿਸ਼ਾਨੀ ਖਤਮ ਹੋ ਗਈ ਸਾਡੀ। ਸੁਣਿਓ, ਸੁਣਿਓ। ਉਹ ਧੀਆਂ ਮਾਰ ਕੇ ਜੋ ਕੁੱਖਾਂ ਵਿੱਚੋਂ ਪੁੱਤ ਭਾਲਦੇ, ਪੁੱਤ ਭਾਲਦੇ, ਇੰਜ ਮਿਲਣੇ ਨਹੀਂ ਪੁੱਤ ਹੈ ਸਰਵਣ ਨਾਲ ਦੇ, ਸਰਵਣ ਨਾਲ ਦੇ। ਭੁੱਲੇ ਉਪਦੇਸ਼ ਜਿਹੜੇ ਬਾਬੇ ਨਾਨਕ ਦਾ, ਬਾਬੇ ਨਾਨਕ ਦਾ। ਭੁੱਲੇ ਉਪਦੇਸ਼ ਜਿਹੜੇ ਬਾਬੇ ਨਾਨਕ ਦਾ, ਬਾਬੇ ਨਾਨਕ। ਦੁੱਖਾਂ ਦੇ ਲੱਗੇ ਲੇਖੇ ਆ, ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ
ਇੱਥੇ ਹੀ ਆ।
ਜਿਹਨੂੰ ਕਹਿੰਦੇ ਨੇ
ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।